7 ਸਾਲ ਤੇ 9 ਸਾਲ ਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਫਿਰ ਉਹਨਾਂ ਨੂੰ ਰੱਥ ਦੇ ਵਿੱਚ ਲਿਜਾਇਆ ਜਾਂਦਾ ਆ ਸਰਹਿੰਦ, ਫਤਿਹਗੜ੍ਹ ਸਾਹਿਬ। ਸਰਹੰਦ ਨੂੰ ਸਿਰਹਿੰਦ ਵੀ ਕਿਹਾ ਗਿਆ ਆ, ਵੀ ਹਿੰਦੁਸਤਾਨ ਦਾ ਸਿਰ। ਹੁਣ ਮਲੇਰਕੋਟਲੇ ਦੇ ਨਵਾਬ ਸਾਹਿਬ ਕਹਿੰਦੇ ਵੀ ਠੀਕ ਆ, ਬਦਲਾ ਅਸੀਂ ਲਵਾਂਗੇ, ਕਿਤੇ ਸਾਨੂੰ ਇਹਨਾਂ ਦੇ ਪਿਤਾ ਜੀ ਮਿਲਣ, ਗੁਰੂ ਗੋਬਿੰਦ ਸਿੰਘ, ਠੀਕ ਆ, ਪਰ ਬੱਚੇ ਜੇ ਸਾਨੂੰ ਛੱਡਤਾ, ਅਸੀਂ ਜਾਵਾਂਗੇ ਜੰਗਲਾਂ ਦੇ ਵਿੱਚ, ਜੰਗਲਾਂ 'ਚ ਜਾ ਕੇ ਅਸੀਂ ਸਿੰਘਾਂ ਨੂੰ ਇਕੱਠੇ ਕਰਾਂਗੇ, ਇਕੱਠੇ ਕਰਕੇ ਅਸੀਂ ਫੇਰ ਇੱਥੇ ਤੁਹਾਡੇ ਤੇ ਹਮਲਾ ਕਰਾਂਗੇ। ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ 'ਚ ਪੀੜਿਆ ਗਿਆ ਵੀ ਬਾਬਾ ਜੋਰਾਵਰ ਸਿੰਘ ਜੀ ਜਦੇ ਸ਼ਹੀਦ ਹੋ ਜਾਂਦੇ ਨੇ, ਪਰ ਜਿਹੜੇ ਬਾਬਾ ਫਤਿਹ ਸਿੰਘ ਜੀ ਨੇ, ਉਹ ਕਹਿੰਦੇ ਵੀ 12 ਮਿੰਟ ਤੜਫਦੇ ਰਹੇ ਨੇ, 12 ਮਿੰਟ। ਭਾਈ ਟੋਡਰਮਲ ਜੀ, ਜਿਨ੍ਹਾਂ ਨੇ ਐਡੀ ਮਹਾਨ ਸੇਵਾ ਕੀਤੀ, ਐਡਾ ਮਹਾਨ ਆਪਣਾ ਇਤਿਹਾਸ ਆ ਵੀ ਮਤਲਬ ਹੀ ਨਹੀਂ ਵੀ ਆਪਾਂ ਵੀ ਅੰਮ੍ਰਿਤ ਨਾ ਛਕੀਏ, ਆਪਾਂ ਕੇਸ ਕਟਾਈਏ, ਮਤਲਬ ਆਪਾਂ ਨਸ਼ੇ ਕਰੀਏ। ਹੋਣੀ ਕਹਿੰਦੀ, ਮਹਾਰਾਜ, ਤੁਹਾਡੇ ਬੱਚੇ ਸ਼ਹੀਦ ਹੋ ਗਏ, ਤੁਸੀਂ ਆਪਣੇ ਬੱਚਿਆਂ ਦੇ ਇਹ ਮੱਥੇ ਚੁੰਮ ਲੈਂਦੇ, ਤੁਸੀਂ ਉਹਨਾਂ ਦੇ ਕਫਨ ਤਾਂ ਪਾ ਦਿੰਦੇ। ਕੋਈ ਨਹੀਂ ਕਹਿ ਸਕਦਾ ਵੀ ਤੁਹਾਡੇ ਗੁਰੂ ਸਾਹਿਬ ਨੇ ਪੁੱਤ ਬਚਾ ਲਏ। ਮਾਤਾ ਜੀ ਹੁਣੀ ਜਾ ਕੇ ਦਮਦਮਾ ਸਾਹਿਬ ਪੁੱਛਦੇ ਨੇ, ਮਹਾਰਾਜ ਵੀ ਬੱਚੇ ਸਾਹਿਬਜ਼ਾਦੇ ਕਿੱਥੇ ਨੇ? ਮਹਾਰਾਜ ਕਹਿੰਦੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਸਿੱਖੀ ਨਹੀਂ ਛੱਡੀ, ਸ਼ਹੀਦੀਆਂ ਹੋ ਗਈਆਂ। ਹੁਣ ਆਪਾਂ ਸਿੱਖੀ ਛੱਡਦੇ ਆਂ, ਆਪਾਂ ਕਹਿੰਦੇ ਆ ਵੀ ਅਸੀਂ ਸਾਹਿਬਜ਼ਾਦਿਆਂ ਨੂੰ ਮੰਨਦੇ ਆ। ਮੰਡੀਰ ਇੱਥੇ ਟਰੈਕਟਰਾਂ ਵਾਲੀ, ਵੱਡੇ ਵੱਡੇ ਟਾਇਰਾਂ ਵਾਲੀ ਫਿਰਦੀ ਆ, ਪਰ ਉਹ ਮੰਡੀਰ ਜਿਹਨੂੰ ਕਿਹਾ ਜਾਂਦਾ, ਉਹਨਾਂ ਨੇ ਹੜ੍ਹਾਂ 'ਚ ਕਿੰਨੀ ਸੇਵਾ ਕੀਤੀ ਆ। ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨ ਵਾਸਤੇ ਪੂਰਾ ਦੇਸ਼, ਦੇਸ਼ ਤੋਂ ਬਾਹਰ ਦੀਆਂ ਤਾਕਤਾਂ ਵੀ ਲੱਗੀਆਂ ਹੋਈਆਂ ਸੀਗੀਆਂ। ਫਿਰ ਦੂਜੇ ਪਾਸੇ ਕੁੰਮੇ ਮਾਸਕੀ ਦੀ ਝੁੱਗੀ ਤੋਂ ਬਾਅਦ ਉੱਥੇ ਗੰਗੂ ਆ ਜਾਂਦਾ ਆ। ਗੰਗੂ ਮਾਤਾ ਜੀ ਤੇ ਸਾਹਿਬਜ਼ਾਦੇ ਨੂੰ ਆਪਣੇ ਘਰੇ ਲੈ ਜਾਂਦਾ ਆ। ਘਰੇ ਲੈ ਜਾ ਕੇ ਰਾਤ ਨੂੰ ਉਹ ਚੋਰੀ ਕਰ ਲੈਂਦਾ ਆ ਮੋਹਰਾਂ ਦੀ। ਫਿਰ ਉਹਨਾਂ ਨੂੰ ਗ੍ਰਿਫਤਾਰੀ ਕਰਕੇ ਮੋਰਿੰਡੇ ਥਾਣੇ, ਜਿੱਥੇ ਗੁਰਦੁਆਰਾ ਕੋਤਵਾਲੀ ਸਾਹਿਬ ਆ, ਉੱਥੇ ਰੱਖਿਆ ਜਾਂਦਾ ਆ। 7 ਸਾਲ ਤੇ 9 ਸਾਲ ਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਫਿਰ ਉਹਨਾਂ ਨੂੰ ਰੱਥ ਦੇ ਵਿੱਚ ਲਿਜਾਇਆ ਜਾਂਦਾ ਆ ਸਰਹਿੰਦ, ਫਤਿਹਗੜ੍ਹ ਸਾਹਿਬ। ਰੱਥ ਵਿੱਚ ਵੀ ਤਾਂ ਲੈ ਕੇ ਜਾਇਆ ਜਾਂਦਾ ਆ ਵੀ ਲੋਕਾਂ ਨੂੰ ਇਹ ਲੱਗੇ ਵੀ ਕੋਈ ਮਤਲਬ ਖਾਸ ਨੇ, ਵੀ ਜੇ ਉੱਥੇ ਅਸੀਂ ਟੌਰਚਰ ਕਰਦੇ ਲੈ ਗਏ ਵੀ ਲੋਕਾਂ ਨੇ ਲਿਜਾਣ ਨਹੀਂ ਦੇਣਾ। ਟੌਰਚਰ ਪਹਿਲਾਂ ਬਹੁਤ ਕੀਤਾ ਕੋਤਵਾਲੀ ਸਾਹਿਬ, ਠੀਕ ਆ, ਤੇ ਉੱਥੇ ਲਿਜਾ ਕੇ ਜਿਹੜਾ ਸੀਗਾ ਸਰਹੰਦ ਦਾ ਨਵਾਬ, ਉਹਨੂੰ ਉਹ ਬਹੁਤ ਪਹਿਲਾਂ ਔਖਾ ਹੋਇਆ ਰਿਹਾ, ਉਹ ਪਰੇਸ਼ਾਨ ਵੀ ਗੁਰੂ ਗੋਬਿੰਦ ਸਿੰਘ ਜੀ ਫੜੇ ਨਹੀਂ ਜਾਂਦੇ ਹੈਗੇ। ਉਹਨੇ ਇਹ ਕਹਿਤਾ ਸੀ, ਮੈਨੂੰ ਬੁਲਾਇਓ ਨਾ, ਵੀ ਮੈਂ ਤਾਂ ਅੰਦਰ ਹੀ ਕਮਰੇ 'ਚ ਰਹਿਣਾ ਚਾਹੁੰਦਾ। ਉਹ ਤੋਂ ਬਾਅਦ ਜਦੋਂ ਗੰਗੂ ਹੋਣੀ ਪਹੁੰਚ ਗਏ ਫਤਿਹਗੜ੍ਹ ਸਾਹਿਬ, ਸਰਹੰਦ ਕਹਿ ਲਓ, ਹਨਾ, ਉਦੋਂ ਫਤਿਹਗੜ੍ਹ ਸਾਹਿਬ ਨਹੀਂ ਸੀ। ਗੰਗੂ ਹੋਣਾਂ ਨੇ ਕਿਹਾ ਵੀ ਅਸੀਂ ਮਿਲਣਾ ਚਾਹੁੰਦੇ ਹਾਂ ਸਰਹੰਦ ਦੇ ਨਵਾਬ ਨੂੰ। ਉਹ ਕਹਿੰਦੇ ਮਿਲਣਾ ਨਹੀਂ ਕਿਸੇ ਨੂੰ। ਉਹ ਕਹਿੰਦਾ ਵੀ ਅਸੀਂ ਇਹੋ ਜਿਹੀ ਖੁਸ਼ਖਬਰੀ ਲੈ ਕੇ ਆਏ ਹਾਂ ਵੀ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਫਿਰ ਮਿਲਿਆ ਗੰਗੂ, ਦੱਸਿਆ ਵੀ ਉਹਨਾਂ ਦੇ ਬੱਚੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹ ਲੈ ਕੇ ਆਏ। ਫਿਰ ਉਹ ਜਿਹੜਾ ਸਰਹੰਦ ਦਾ ਨਵਾਬ ਸੀ, ਉਹਨੇ ਸੋਚਿਆ ਵੀ ਮੈਂ ਇਹਨਾਂ ਨੂੰ ਜਾਂ ਆਪਣੇ ਧਰਮ 'ਚ ਲਿਆਵਾਂ ਜਾਂ ਕੋਈ ਚਮਤਕਾਰ ਦਿਖਾਉਣ ਜਾਂ ਮੈਂ ਸ਼ਹੀਦ ਕਰੂੰਗਾ। ਫਿਰ ਉਹਨੇ ਇਹਨਾਂ ਨੂੰ ਟੌਰਚਰ ਕਰਨ ਦੇ ਲਈ ਜਿਹੜਾ ਠੰਡਾ ਬੁਰਜ, ਠੰਡਾ ਬੁਰਜ ਉੱਥੇ ਇਹਨਾਂ ਨੂੰ ਰੱਖਿਆ। ਠੰਡਾ ਬੁਰਜ ਉਹ ਤਾਂ ਬਣਾਇਆ ਸੀ ਉੱਥੇ ਵੀ ਜਿਹੜਾ ਦਿੱਲੀ ਤੇ ਸਰਹੰਦ, ਠੀਕ ਆ ਜੀ, ਇਹ ਦਿੱਲੀ ਤੇ ਜਿਹੜਾ ਸਰਹੰਦ ਆ, ਦਿੱਲੀ ਤੇ ਲਾਹੌਰ ਦੇ ਰਸਤੇ 'ਚ ਪੈਂਦਾ ਆ। ਉਦੋਂ ਦਿੱਲੀ ਤੋਂ ਲਾਹੌਰ ਜਿੰਨੇ ਵੀ ਮੁਗਲੀਆ ਜਿਹੜੇ ਰਿਆਸਤਾਂ ਦੇ ਮਹਾਰਾਜੇ ਸੀਗੇ, ਉਹ ਜਦੋਂ ਜਾਂਦੇ ਸੀ, ਉਹ ਰਸਤੇ 'ਚ ਸਰਹੰਦ ਰੁਕਦੇ ਹੁੰਦੇ ਸੀਗੇ। ਸਰਹੰਦ ਨੂੰ ਸਿਰਹਿੰਦ ਵੀ ਕਿਹਾ ਗਿਆ ਆ, ਵੀ ਹਿੰਦੁਸਤਾਨ ਦਾ ਸਿਰ। ਬਹੁਤ ਵੱਡਾ ਪੁਰਾਣਾ ਸ਼ਹਿਰ ਇਹ, ਉੱਥੇ ਰਾਜੇ ਮਹਾਰਾਜੇ। ਫਿਰ ਉਹ ਜਿਹੜਾ ਸਰਹੰਦ ਦਾ ਨਵਾਬ ਸੀ, ਉਹਨੇ ਠੰਡਾ ਬੁਰਜ ਤਾਂ ਤਿਆਰ ਕਰਵਾਇਆ ਗਿਆ ਸੀ, ਜਿਵੇਂ ਇੱਕ ਰੈਸਟ ਹਾਊਸ ਹੁੰਦਾ ਆ ਅਫਸਰਾਂ ਦਾ, ਵੀ ਇੱਥੇ ਆਉਣ, ਉਹ ਉੱਥੇ ਆਉਂਦੇ ਸੀਗੇ। ਤੇ ਉਹਦੇ ਨਾਲ ਇੱਕ ਨਦੀ ਵਗਦੀ ਸੀ ਹੰਸਲਾ। ਉਹ ਨਦੀ ਦੀ ਠੰਡੀ ਠੰਡੀ ਹਵਾ ਜਦੋਂ ਬੁਰਜ ਪੈਂਦੀ ਸੀ, ਬੁਰਜ ਵਿੱਚ, ਉੱਥੇ ਗਰਮੀਆਂ ਵਿੱਚ ਵੀ ਬਹੁਤ ਠੰਡ ਲੱਗਦੀ ਸੀਗੀ, ਇੱਕ ਤਰ੍ਹਾਂ ਦਾ ਏਸੀ ਸੀਗਾ ਉੱਥੇ। ਫਿਰ ਉਹ ਛੋਟੇ ਮਤਲਬ ਸਾਹਿਬਜ਼ਾਦੇ 7 ਸਾਲ ਤੇ 9 ਸਾਲ ਦੇ, ਪਹਿਲਾਂ ਭੁੱਖੇ ਸੀਗੇ ਉਹ, ਚੋਲੇ ਗਿੱਲੇ ਸੀਗੇ ਉਹਨਾਂ ਦੇ, ਠੀਕ ਹੈ ਜੀ। ਫਿਰ ਉਹਨਾਂ ਨੂੰ ਉੱਥੇ ਰੱਖਿਆ ਗਿਆ, ਮਾਤਾ ਜੀ ਨੂੰ ਰੱਖਿਆ ਗਿਆ। ਫਿਰ ਕਚਹਿਰੀ 'ਚ ਪੇਸ਼ੀਆਂ ਪੈਣੀਆਂ ਸ਼ੁਰੂ ਹੋ ਗਈਆਂ। ਜਦੋਂ ਪੇਸ਼ੀਆਂ ਪੈਣੀਆਂ ਸ਼ੁਰੂ ਹੋ ਗਈਆਂ, ਪਹਿਲੀ ਪੇਸ਼ੀ ਵਿੱਚ ਉਹਨਾਂ ਨੇ ਸਕੀਮ ਲਾਈ ਸੀਗੀ ਸਰਹੰਦ ਦੇ ਨਵਾਬ ਨੇ, ਸੁੱਚੇ ਨੰਦ ਹੋਣਾਂ ਨੇ, ਵੀ ਜਦੋਂ ਦਰਵਾਜ਼ੇ ਵਿੱਚ ਹੀ ਝੁਕਾ ਕੇ ਅੰਦਰ ਆਉਣਗੇ, ਵੀ ਅਸੀਂ ਤਾੜੀਆਂ ਮਾਰਾਂਗੇ ਵੀ ਸਾਡੇ ਮੂਹਰੇ ਗੁਰੂ ਦੇ ਸਾਹਿਬਜ਼ਾਦੇ ਬੱਚੇ ਝੁਕ ਗਏ, ਵੀ ਗੁਰੂ ਗੋਬਿੰਦ ਸਿੰਘ ਜੀ ਝੁਕ ਗਏ। ਪਰ ਦਾਦੀ ਮਾਂ ਨੇ ਇਹ ਕਿਹਾ ਸੀ ਵੀ ਤੁਸੀਂ ਗੁਰੂ ਤੇਗ ਬਹਾਦਰ ਜੀ ਦੇ ਪੋਤੇ ਹੋ। ਸਾਰਾ ਇਤਿਹਾਸ ਦੱਸਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਜਦੋਂ ਫਿਰ ਦਰਵਾਜ਼ਾ ਦੇਖਿਆ ਸਾਹਿਬਜ਼ਾਦਿਆਂ ਨੇ ਵੀ ਬੰਦ ਆ, ਫਿਰ ਦੋਨੇ ਸਾਹਿਬਜ਼ਾਦਿਆਂ ਨੇ ਪਹਿਲਾਂ ਆਪਣੀ ਜੁੱਤੀ ਅੰਦਰ ਕੱਢੀ, ਐਂ ਛਾਤੀ ਕੱਢ ਕੇ ਅੰਦਰ ਵੜੇ। ਅੰਦਰ ਜਾਂਦੇ ਸਾਰ ਜੈਕਾਰੇ, ਇਹਨਾਂ ਨੇ ਫਤਿਹ ਬੁਲਾਤੀ। ਜਦੋਂ ਫਤਿਹ ਬੁਲਾਈ, ਸਾਰੇ ਹੈਰਾਨ, ਸੁੱਚੇ ਨੰਦ ਹੋਣੀਂ ਵੀ ਇਹ ਤਾਂ ਵੀ ਅਲੱਗ ਹੀ ਗੱਲਬਾਤ ਆ, ਡਰਦੇ ਨਹੀਂ ਕਿਸੇ ਤੋਂ। ਉੱਥੇ ਫਿਰ ਸਾਰੀ ਗੱਲਬਾਤ ਹੋਈ, ਤੁਸੀਂ ਕੌਣ ਹੋ? ਦੱਸਿਆ ਅਸੀਂ ਗੁਰੂ ਸਾਹਿਬ ਦੇ ਬੱਚੇ ਆ। ਤੁਸੀਂ ਕਿਹਦੇ ਭਰਾ ਹੋ? ਸਾਰਾ ਦੱਸਿਆ ਹਨਾ। ਦੱਸਿਆ ਵੀ ਤੁਹਾਡੇ ਭਰਾ ਉੱਥੇ ਮਾਰਤੇ ਨਾ, ਕਹਿੰਦੇ ਸ਼ਹੀਦ ਹੋਏ ਨੇ ਸਾਡੇ ਭਰਾ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਆ, ਹਨਾ। ਸਾਰੀ ਗੱਲਬਾਤ ਹੋਈ, ਪੁੱਛਿਆ ਇਸਲਾਮ ਕਬੂਲ, ਕਹਿੰਦਾ ਨਾ, ਤੁਹਾਨੂੰ ਤੁਹਾਡਾ ਧਰਮ ਪਿਆਰਾ, ਸਾਨੂੰ ਸਾਡਾ ਧਰਮ ਪਿਆਰਾ, ਠੀਕ ਆ। ਤੇ ਉਹ ਤੋਂ ਬਾਅਦ ਫਿਰ ਅਗਲੀ ਪੇਸ਼ੀ ਪਈ, ਐਵੇਂ ਹੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਫਿਰ ਉਹਨਾਂ ਨੇ ਦੇਖਿਆ ਵੀ ਛੋਟੇ ਬੱਚੇ ਨੇ, ਵੀ ਛੋਟੇ ਜਿਹੜੇ ਬੱਚੇ ਨੇ ਉਹ ਖਿਡੌਣਿਆਂ ਨੂੰ, ਮਠਿਆਈਆਂ ਨੂੰ ਬੜਾ ਪਿਆਰ ਕਰਦੇ ਨੇ। ਫਿਰ ਉਹਨਾਂ ਨੇ ਦੁਕਾਨਾਂ ਲਾਈਆਂ, ਦੁਕਾਨਾਂ ਲਾਈਆਂ ਸਰਹੰਦ, ਦੁਕਾਨ ਲਾਈ ਖਿਡੌਣਿਆਂ ਦੀ, ਮਠਿਆਈਆਂ ਦੀ ਤੇ ਸ਼ਸਤਰਾਂ ਦੀ। ਉਹਨਾਂ ਨੇ ਛੱਡਤਾ ਸਾਹਿਬਜ਼ਾਦੇ ਨੂੰ ਵੀ ਦੇਖਦੇ ਆ ਵੀ ਕੀ ਪਸੰਦ ਕਰਦੇ ਨੇ। ਜਾਂਦੇ ਸਾਰ ਖਿਡੌਣੇ ਵੀ ਨਹੀਂ ਚੱਕੇ, ਮਠਿਆਈਆਂ ਵੀ ਨਹੀਂ ਚੱਕੀਆਂ, ਛੋਟੇ ਸਾਹਿਬਜ਼ਾਦਿਆਂ ਨੇ ਜਾ ਕੇ ਸ਼ਸਤਰਾਂ ਨੂੰ ਹੱਥ ਪਾ ਲਿਆ। ਸਾਰੇ ਫੇਰ ਹੈਰਾਨ ਰਹਿ ਗਏ। ਫਿਰ ਉੱਥੇ ਕਾਜੀ, ਠੀਕ ਆ, ਫਿਰ ਸਾਰੇ ਉੱਥੇ ਬੁਲਾਏ, ਦਰਬਾਰ ਸਜਾਇਆ ਗਿਆ। ਉਹ ਦਰਬਾਰ ਦੇ ਵਿੱਚ ਵੱਡੇ ਵੱਡੇ ਰਾਜੇ ਮਹਾਰਾਜੇ ਬੁਲਾਏ ਇਹਨਾਂ ਨੇ। ਉੱਥੇ ਫੈਸਲਾ ਇਹ ਕਰਨਾ ਸੀ ਸਰਹੰਦ ਦੇ ਨਵਾਬ ਨੇ ਉੱਥੇ ਬੁਲਾਏ ਗਏ, ਸਪੈਸ਼ਲ ਬੁਲਾਏ ਗਏ ਸੀਗੇ ਮਲੇਰਕੋਟਲੀਆ ਜਿਹੜੇ ਸੀਗੇ ਹਨਾ ਜੀ ਨਵਾਬ, ਉਹਨਾਂ ਨੂੰ ਤਾਂ ਬੁਲਾਇਆ ਸੀ ਵੀ ਉਹਨਾਂ ਦੇ ਭਰਾ ਸ਼ਹੀਦ ਹੋਏ ਸੀਗੇ ਚਮਕੌਰ ਸਾਹਿਬ, ਵੀ ਭਾਈ ਵੀ ਤੁਹਾਡੇ ਭਰਾਵਾਂ ਨੂੰ ਸ਼ਹੀਦ ਕੀਤਾ ਇਹਨਾਂ ਦੇ ਪਿਤਾ ਜੀ ਨੇ, ਵੀ ਨਵਾਬ ਸਾਹਿਬ ਵੀ ਤੁਸੀਂ ਬਦਲਾ ਲੈ ਲਓ ਬੱਚਿਆਂ ਤੋਂ। ਸਰਹੰਦ ਦਾ ਨਵਾਬ ਕਹਿੰਦਾ। ਹੁਣ ਮਲੇਰਕੋਟਲੇ ਦੇ ਨਵਾਬ ਸਾਹਿਬ ਕਹਿੰਦੇ ਵੀ ਠੀਕ ਆ, ਬਦਲਾ ਅਸੀਂ ਲਵਾਂਗੇ, ਕਿਤੇ ਸਾਨੂੰ ਇਹਨਾਂ ਦੇ ਪਿਤਾ ਜੀ ਮਿਲਣ ਗੁਰੂ ਗੋਬਿੰਦ ਸਿੰਘ, ਠੀਕ ਆ। ਪਰ ਬੱਚੇ ਵੀ ਕਿਤੇ ਨਹੀਂ ਲਿਖਿਆ ਹੈਗਾ ਕੁਰਾਨ ਸ਼ਰੀਫ ਜਾਂ ਕਿਤੇ ਮੁਹੰਮਦ ਸਾਹਿਬ ਨੇ ਕਿਹਾ ਹੋਵੇ ਵੀ ਬੱਚਿਆਂ ਤੇ ਜ਼ੁਲਮ ਕਰੋ। ਕਹਿੰਦੇ ਵੀ ਇਹ ਬੱਚਿਆਂ ਤੇ ਜੇ ਜ਼ੁਲਮ ਕਰੋਗੇ ਨਾ ਵੀ ਬਹੁਤ ਮਹਾਪਾਪ, ਇਹ ਕਹਿਰ ਆ, ਵੀ ਅੱਲਾ ਤੁਹਾਨੂੰ ਮਾਫ ਨਹੀਂ ਕਰਨਾ ਅੱਲਾ ਨੇ। ਇੰਨੀ ਗੱਲ ਕਹਿ ਕੇ ਸਰਹੰਦ ਦੇ ਨਵਾਬ ਉਹ ਜਿਹੜੀ ਕਚਹਿਰੀ ਸੀਗੀ ਉੱਥੋਂ ਹਾਅ ਦਾ ਨਾਰਾ ਮਾਰ ਕੇ ਉਹ ਚਲੇ ਜਾਂਦੇ ਨੇ। ਜਦੋਂ ਹਾਅ ਦਾ ਨਾਰਾ ਮਾਰ ਕੇ ਮਲੇ ਚਲੇ ਜਾਂਦੇ ਨੇ, ਉਹ ਤੋਂ ਬਾਅਦ ਫਿਰ ਸਾਰੀ ਗੱਲ ਹੁੰਦੀ ਆ। ਸੁੱਚਾ ਨੰਦ ਕਹਿੰਦਾ ਵੀ ਬੱਚਿਓ ਜੇ ਤੁਹਾਨੂੰ ਛੱਡ ਦਈਏ ਫੇਰ ਕੀ ਕਰੋਗੇ? ਉਹ ਕਹਿੰਦੇ ਪਹਿਲੀ ਗੱਲ ਤਾਂ ਤੁਸੀਂ ਸਾਨੂੰ ਛੱਡਣਾ ਨਹੀਂ ਹੈਗਾ, ਜੇ ਸਾਨੂੰ ਛੱਡਤਾ ਅਸੀਂ ਜਾਵਾਂਗੇ ਜੰਗਲਾਂ ਦੇ ਵਿੱਚ, ਜੰਗਲਾਂ 'ਚ ਜਾ ਕੇ ਅਸੀਂ ਸਿੰਘਾਂ ਨੂੰ ਇਕੱਠੇ ਕਰਾਂਗੇ, ਇਕੱਠੇ ਕਰਕੇ ਅਸੀਂ ਫੇਰ ਇੱਥੇ ਤੁਹਾਡੇ ਤੇ ਹਮਲਾ ਕਰਾਂਗੇ। ਕਿੱਡੀ ਵੱਡੀ ਗੱਲ ਕਹਿਤੀ। ਉਹ ਗੱਲ ਕਹਿਣ ਤੋਂ ਬਾਅਦ ਫਿਰ ਉੱਥੇ ਹੀ ਸੁੱਚਾ ਨੰਦ ਕਾਜੀ ਉਹਨਾਂ ਨੇ ਕਿਹਾ ਵੀ ਲਿਆਓ ਫੈਸਲਾ ਕਰੋ ਵੀ ਇਹਨਾਂ ਨੂੰ ਕੰਧ 'ਚ ਚਿਣੋ, ਵੀ ਇਹ ਫੈਸਲਾ ਕਰਤਾ। ਫਿਰ ਜਦੋਂ ਦਾਦੀ ਮਾਂ ਕੋਲ ਪਹੁੰਚ ਰਹੇ ਨੇ ਸਾਹਿਬਜ਼ਾਦੇ, ਦੱਸੀ ਸਾਰੀ ਗੱਲ। ਤੁਸੀਂ ਦੇਖੋ ਵੀ ਉਹ ਠੰਡਾ ਬੁਰਜ, ਉੱਥੇ ਵੀ ਨਿਤਨੇਮ ਹੁੰਦਾ ਰਿਹਾ ਆ। ਉੱਥੇ ਫਿਰ ਮੋਤੀ ਰਾਮ ਮਹਿਰਾ ਜੀ, ਕਿੰਨੀ ਮਹਾਨ ਸ਼ਖਸੀਅਤ, ਕਿੱਡੀ ਮਹਾਨ ਸੇਵਾ। ਹਾਂਜੀ, ਉਹ ਮਾਤਾ ਜੀ ਕੋਲੇ ਆਉਂਦੇ ਨੇ, ਮਾਤਾ ਜੀ ਵੀ ਮੈਂ ਚਾਹੁੰਦਾ ਤੁਹਾਡੀ ਬਹੁਤ ਸੇਵਾ ਕਰਨਾ, ਵੀ ਮੈਂ ਇਹ ਦੁੱਧ ਲੈ ਕੇ ਆਇਆ ਵੀ ਤੁਸੀਂ ਛਕੋ, ਬਹੁਤ ਟਾਈਮ ਦੇ ਭੁੱਖੇ ਹੋ, ਬੱਚੇ ਭੁੱਖੇ ਨੇ, ਸਾਹਿਬਜ਼ਾਦੇ ਭੁੱਖੇ ਨੇ। ਉਹ ਮੋਤੀ ਰਾਮ ਮਹਿਰਾ ਜੀ ਨੇ ਉਹ ਦੁੱਧ ਦੀ ਸੇਵਾ ਕੀਤੀ ਤੇ ਮਾਤਾ ਗੁਜਰੀ ਜੀ ਕਹਿੰਦੇ ਵੀ ਮੋਤੀ ਰਾਮ ਵੀ ਤੂੰ ਐਡੀ ਮਹਾਨ ਸੇਵਾ ਕੀਤੀ ਹੈ ਵੀ ਤੂੰ ਕੱਲ੍ਹ ਨੂੰ ਨਾ ਆਈਂ। ਉਹ ਕਹਿੰਦਾ ਮੈਂ ਕੱਲ੍ਹ ਨੂੰ ਕਿਉਂ ਨਾ ਆਵਾਂ? ਮਾਤਾ ਜੀ ਕਹਿੰਦੇ ਭਾਈ ਵੀ ਇਹਨਾਂ ਨੇ ਤੈਨੂੰ ਛੱਡਣਾ ਨਹੀਂ ਹੈਗਾ ਮੁਗਲਾਂ ਨੇ, ਇਹ ਬਹੁਤ ਗਲਤ ਬੰਦੇ ਨੇ, ਤੇ ਵੀ ਤੇਰਾ ਜਿਹੜਾ ਬੱਚਾ ਉਹ ਵੀ ਮੇਰਾ ਪੋਤਾ ਆ ਹਨਾ। ਤੇ ਫਿਰ ਦੇਖੋ ਤੁਸੀਂ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ। ਮਾਤਾ ਜੀ ਕਹਿੰਦੇ ਵੀ ਭਾਈ ਮੁਗਲਾਂ ਨੇ ਤੇਰੇ ਪਰਿਵਾਰ ਦਾ ਇੰਨਾ ਖੂਨ ਕੱਢ ਦੇਣਾ ਆ, ਤੂੰ ਉਹਨਾਂ ਦੁੱਧ ਨਹੀਂ ਪਿਲਾਇਆ ਹੈਗਾ। ਮਤਲਬ ਕਿ ਇੰਨੇ ਗਲਤ ਨੇ ਵੀ ਮੋਤੀ ਵੀ ਤੂੰ ਬਹੁਤ ਮਹਾਨ ਸੇਵਾ ਕੀਤੀ ਆ, ਵੀ ਤੂੰ ਰਾਜੇ ਕੱਲ੍ਹ ਨੂੰ ਨਾ ਆਈਂ। ਹੈਂ, ਫਿਰ ਦੇਖੋ ਤੁਸੀਂ ਵੀ ਉਹ ਦੁੱਧ ਪਿਲਾਉਣ ਕਰਕੇ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ 'ਚ ਪੀੜਿਆ ਗਿਆ। ਕੋਹਲੂ ਜਿੱਥੋਂ ਉਹ ਤਿਲਾਂ ਦਾ ਵੀ ਤੇਲ ਕੱਢਦੇ ਆ, ਕੋਹਲੂ 'ਚ ਪੀੜਿਆ ਗਿਆ। ਜਦੋਂ ਕਹਿੰਦੇ ਕੋਹਲੂ 'ਚ ਪੀੜਦੇ ਸੀਗੇ, ਪਹਿਲਾਂ ਮੋਤੀ ਰਾਮ ਮਹਿਰਾ ਜੀ ਦਾ ਜਿਹੜਾ ਬੱਚਾ ਸੀ ਨਾ, ਕਹਿੰਦੇ ਉਹਨੂੰ ਪੀੜਿਆ ਗਿਆ। ਜਦੋਂ ਕੜਕ ਕੜਕ ਦੀਆਂ ਆਵਾਜ਼ਾਂ ਆਈਆਂ, ਮੋਤੀ ਰਾਮ ਮਹਿਰਾ ਜੀ ਉਹ ਆ ਕੇ ਦੇਖਣ, ਜਦੋਂ ਦੇਖਣ ਆਏ ਕੋਹਲੂ ਦੇ ਕੋਲੇ ਮੁਗਲ, ਕਹਿੰਦੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਵੀ ਤੁਸੀਂ ਨਾ ਸੇਵਾ ਕਰੋ, ਵੀ ਤੁਸੀਂ ਹੁਣ ਤੁਹਾਨੂੰ ਅਫਸੋਸ ਹੁੰਦਾ ਆ? ਉਹ ਕਹਿੰਦੇ ਮੈਨੂੰ ਅਫਸੋਸ ਨਹੀਂ ਹੁੰਦਾ, ਕਹਿੰਦੇ ਮੈਂ ਤਾਂ ਇਹ ਦੇਖਦਾ ਵੀ ਮਾਤਾ ਗੁਜਰੀ ਜੀ ਨੇ ਇਹ ਕਿਹਾ ਸੀ ਵੀ ਤੂੰ ਇੰਨਾ ਦੁੱਧ ਨਹੀਂ ਪਿਲਾਇਆ ਵੀ ਜਿੰਨਾ ਖੂਨ ਕੱਢਣਾ ਉਹਨਾਂ ਨੇ, ਵੀ ਤੁਸੀਂ ਮੇਰੇ ਬੱਚੇ ਦਾ ਖੂਨ ਕਿੰਨਾ ਕੱਢਦੇ ਪਏ ਹੋ। ਮਤਲਬ ਉਹ ਸਾਰੇ ਪਰਿਵਾਰ ਨੂੰ ਕੋਹਲੂ ਚ ਪੀੜਤਾ ਮੋਤੀ ਰਾਮ ਮਹਿਰਾ ਜੀ ਦੇ। ਉਹ ਤੋਂ ਬਾਅਦ ਦੇਖੋ ਇਹ ਵੱਡੇ ਛੋਟੇ ਸਾਹਿਬਜ਼ਾਦੇ ਉਹਨਾਂ ਨੂੰ ਇਹ ਫਿਰ ਉਹ ਕਹਿੰਦੇ ਵੀ ਸਜ਼ਾ ਕੌਣ ਦਵੂ? ਫਿਰ ਸ਼ਾਸ਼ਲ ਬੇਗ, ਬਾਸ਼ਲ ਬੇਗ, ਇਹ ਜੱਲਾਦਾਂ ਨੂੰ ਕਿਹਾ ਗਿਆ, ਉਹਨਾਂ ਦੀ ਸਜ਼ਾ ਮਾਫ ਕਰਤੀ ਸਰਹੰਦ ਦੇ ਨਵਾਬ ਨੇ। ਫਿਰ ਉਹ ਕੰਧ ਤਿਆਰ ਕੀਤੀ ਗਈ। ਕੰਧ ਤਿਆਰ ਕਿਵੇਂ? ਮਤਲਬ ਜਦੋਂ ਆਪਾਂ ਨਿਉਆਂ ਭਰਦੇ ਹਾਂ ਘਰਾਂ ਦੇ ਵਿੱਚ, ਉਹ ਜਦੋਂ ਨਿਉ ਭਰੀ ਜਾਂਦੀ ਆ ਥੱਲੇ, ਵੀ ਥੱਲੇ ਸਾਹਿਬਜ਼ਾਦਿਆਂ ਨੂੰ ਖੜਾ ਲਿਆ, ਉਹ ਖੜਾ ਕੇ ਉਹਨਾਂ ਦੇ ਆਲੇ ਦੁਆਲੇ ਪੈਰਾਂ ਤੋਂ ਲੈ ਕੇ ਉੱਪਰ ਤੱਕ ਇੱਟਾਂ, ਰੋੜੇ, ਬਜਰੀ, ਜੋ ਵੀ ਉਸ ਟਾਈਮ ਆਪਾਂ ਕੰਧ ਬਣਾਉਂਦੇ ਆ, ਉਹ ਉੱਤੇ ਨੂੰ ਕੰਧ ਖੜੀ ਕਰਨ ਲੱਗ ਗਏ। ਮਤਲਬ ਕਿ ਕੰਧ ਐਵੇਂ ਸੀ ਜਿਵੇਂ ਵਿਚਾਲੇ ਸਾਹਿਬਜ਼ਾਦੇ ਨੇ, ਆਲੇ ਦੁਆਲੇ ਆਪਾਂ ਨੂੰ ਕੰਧ ਦਿਖਦੀ ਆ, ਲੈਫਟ ਤੋਂ ਵੀ ਰਾਈਟ ਤੋਂ ਵੀ, ਸਮਝਣ ਮੇਰੀ ਗੱਲ? ਉਹ ਕੰਧ ਐਵੇਂ ਉਹ ਖੜੀ ਕੀਤੀ, ਉਹ ਕੰਧ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਉਹ ਚਿਣਿਆ ਗਿਆ। ਫਿਰ ਇਤਿਹਾਸ ਦੱਸਦਾ ਆ ਉਹ ਕੰਧ ਫਿਰ ਗਿਰ ਜਾਂਦੀ ਆ। ਗਿਰਨ ਤੋਂ ਬਾਅਦ ਫਿਰ ਉੱਥੇ ਜੱਲਾਦ, ਮਤਲਬ ਉੱਥੇ ਚਾਕੂਆਂ ਨਾਲ ਕਹਿ ਲਓ, ਛੁਰੀਆਂ ਨਾਲ ਕਹਿ ਲਓ, ਵੀ ਉਹ ਗਰਦਨਾਂ ਤੇ ਰੱਖ ਕੇ ਉਹ ਸ਼ਹੀਦੀਆਂ ਹੁੰਦੀਆਂ ਨੇ, ਉਹ ਸ਼ਹੀਦ ਕਰਦੇ ਨੇ। ਜਦੋਂ ਕਹਿੰਦੇ ਵੀ ਬਾਬਾ ਜ਼ੋਰਾਵਰ ਸਿੰਘ ਜੀ ਜਿਹੜੇ ਵੱਡੇ ਹੈ ਨਾ ਜੀ, ਕਹਿੰਦੇ ਜਦੋਂ ਉਹ ਜਿਵਾ ਕਹਿੰਦੇ ਨੇ ਉਹ ਸ਼ਬਦ ਨੂੰ, ਕਹਿੰਦੇ ਉਹ ਕਰਦੇ ਨੇ ਵੀ ਬਾਬਾ ਜ਼ੋਰਾਵਰ ਸਿੰਘ ਜੀ ਜਦੇ ਸ਼ਹੀਦ ਹੋ ਜਾਂਦੇ ਨੇ। ਪਰ ਜਿਹੜੇ ਬਾਬਾ ਫਤਿਹ ਸਿੰਘ ਜੀ ਨੇ, ਉਹ ਕਹਿੰਦੇ ਵੀ 12 ਮਿੰਟ ਤੜਫਦੇ ਰਹੇ ਨੇ, 12 ਮਿੰਟ। ਮਤਲਬ ਮੈਂ ਇਹ ਮਤਲਬ ਜਦ ਸੁਣਿਆ ਵੀ 12 ਮਿੰਟ ਕਿੰਨੇ ਜ਼ਿਆਦਾ ਹੁੰਦੇ ਨੇ, ਕੋਈ ਇਹ ਨਹੀਂ ਵੀ ਇੱਕ ਸਕਿੰਟਾਂ ਦੀ ਗੱਲ ਆ, ਹਨਾ। ਇਹ ਮਤਲਬ ਕਈ ਜਿਵੇਂ ਤਰ੍ਹਾਂ ਤਰ੍ਹਾਂ ਕੋਈ ਸਾਈਨਾਈਡ ਹੁੰਦਾ, ਕੋਈ ਹੋਰ ਕੋਈ ਗੋਲੀ ਵੀ ਕਿਸੇ ਦਾ ਮਾਰਦੇ ਆ ਜਿਹੜੇ ਡੈਥ ਹੋ ਜਾਂਦੀ ਆ, ਹਨਾ। ਪੇਨ ਮਤਲਬ ਪੇਨ ਘੱਟ ਹੁੰਦੀ ਆ। ਮਤਲਬ 12 ਮਿੰਟ ਕਿੰਨੇ ਜ਼ਿਆਦਾ ਨੇ, ਤੇ ਉਹ ਉਮਰ ਵੀ ਮਤਲਬ 7 ਸਾਲ ਦੀ ਆ, ਹਨਾ ਜੀ, 7 ਸਾਲ ਦਾ ਬੱਚਾ, ਉਹ ਮਹਾਨ ਬਾਬੇ ਨੇ। ਮਤਲਬ ਤੁਸੀਂ ਦੇਖੋ ਵੀ 12 ਮਿੰਟ ਕਹਿੰਦੇ ਉਹ ਤੜਫਦੇ ਰਹੇ। ਮਤਲਬ ਆਲੇ ਦੁਆਲੇ ਜਿਹੜੇ ਖੜੇ ਹੋਣੇ ਆ ਉਹ ਮੁਗਲ, ਉਹ ਰਾਖਸ਼, ਉਹਨਾਂ ਦੇ ਵੀ ਪਰਿਵਾਰ ਨੇ, ਉਹਨਾਂ ਨੇ ਵੀ ਬੱਚੇ ਦੇਖੇ ਨੇ ਵੀ ਉਹ ਮਤਲਬ ਇੰਨੇ ਸੋਹਣੇ ਬਾਬਾ ਫਤਿਹ ਸਿੰਘ ਜੀ ਵੀ ਕਿਵੇਂ ਉਹ 12 ਮਿੰਟ ਕਦੋਂ ਪੂਰੇ ਹੋਏ ਨੇ, ਮਤਲਬ ਸੋਚ ਕੇ ਦੇਖੋ। ਹਾਂਜੀ, ਫਿਰ ਉਹ ਸ਼ਹੀਦੀ ਹੋਈ। ਫਿਰ ਮਾਤਾ ਗੁਜਰੀ ਜੀ, ਉਹਨਾਂ ਨੇ ਆਪਣਾ ਸਰੀਰ ਛੱਡਿਆ, ਉਹ ਸੱਚਖੰਡ ਗਏ। ਫਿਰ ਉਹ ਭਾਈ ਟੋਡਰਮਲ ਜੀ, ਜਿਨ੍ਹਾਂ ਨੇ ਐਡੀ ਮਹਾਨ ਸੇਵਾ ਕੀਤੀ, ਮੋਹਰਾਂ ਖੜੀਆਂ ਕਰਕੇ ਉਹ ਜ਼ਮੀਨ ਮੁੱਲ ਲਈ, ਮੁੱਲ ਲੈ ਕੇ ਫਿਰ ਜੋਤੀ ਸਰੂਪ ਗੁਰਦੁਆਰਾ ਸਾਹਿਬ ਜਗ੍ਹਾ ਜਿੱਥੇ ਅਸਥਾਨ ਬਣਿਆ, ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ, ਉੱਥੇ ਮਹਾਨ ਬਾਬੇ ਭਾਈ ਬਾਬਾ ਜੁਝਾਰ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦੀ, ਮਾਤਾ ਗੁਜਰੀ ਜੀ, ਉਹਨਾਂ ਦਾ ਉੱਥੇ ਸੰਸਕਾਰ ਕੀਤਾ ਗਿਆ। ਵੀ ਐਡੀ ਮਹਾਨ, ਮਤਲਬ ਕਿ ਐਡਾ ਮਹਾਨ ਆਪਣਾ ਇਤਿਹਾਸ ਆ ਵੀ ਮਤਲਬ ਹੀ ਨਹੀਂ ਵੀ ਆਪਾਂ ਵੀ ਅੰਮ੍ਰਿਤ ਨਾ ਛਕੀਏ, ਆਪਾਂ ਕੇਸ ਕਟਾਈਏ, ਮਤਲਬ ਆਪਾਂ ਨਸ਼ੇ ਕਰੀਏ। ਆਪਣਾ ਤਾਂ ਐਡਾ ਮਹਾਨ ਇਤਿਹਾਸ ਆ। ਮੈਂ ਸੋਚ ਰਿਹਾ ਸੀ ਵੀ ਜੇ ਇੱਥੇ 10 ਲੱਖ ਦੀ ਫੌਜ ਆਈ ਹੈ, ਚਾਹੇ 20 ਲੱਖ ਆ ਜਾਂਦੀ, ਚਾਹੇ 40 ਲੱਖ ਆ ਜਾਂਦੀ, ਚਾਹੇ 100 ਲੱਖ ਫੌਜ ਇੱਥੇ ਆ ਜਾਂਦੀ, ਉਹ ਕੱਲੇ ਪੰਜ ਪਿਆਰੇ ਜਿਹੜੇ ਨੇ ਨਾ, ਕੱਲੇ ਪੰਜ ਪਿਆਰੇ ਉਹਨਾਂ ਨੇ ਖਤਮ ਕਰ ਦੇਣੀ ਸੀਗੀ। ਮਤਲਬ ਕਹਿੰਦੇ ਵੀ ਇੱਕ ਪਿੱਛੇ ਜੇ ਗਾਣਾ ਆਇਆ ਸੀਗਾ, ਉੱਥੇ ਇੱਕ ਜਿਹੜੀ ਹੋਣੀ ਆ ਹੋਣੀ, ਮਤਲਬ ਕਿ ਮੌਤ ਦੀ ਗੱਲਬਾਤ ਕਰਾਈ ਸੀ ਉਹਨਾਂ ਨੇ, ਮਤਲਬ ਗਾਇਆ ਸੀ ਵੀ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਹੋਣੀ ਕਹਿੰਦੀ ਵੀ ਗੁਰੂ ਸਾਹਿਬ ਤੁਹਾਡੇ ਕੋਲ ਤਾਂ ਐਡੇ ਐਡੇ ਮਹਾਨ ਸਿੰਘ ਸੂਰਮੇ, ਵੀ ਤੁਸੀਂ ਉਹਨਾਂ ਨੂੰ ਹੀ ਕਹਿ ਦਿੰਦੇ, ਪੁੱਤ ਬਚਾ ਲੈਂਦੇ। ਮਹਾਰਾਜ ਕਹਿੰਦੇ ਵੀ ਮੈਂ ਹੋਣੀ ਇਹ ਫਰਕ ਨਹੀਂ ਕਰਦਾ ਵੀ ਆਪਣੇ ਸਿੰਘਾਂ ਤੇ ਗੁਰੂ, ਆਪਣੇ ਸਿੰਘਾਂ ਤੇ ਆਪਣੇ ਬੱਚਿਆਂ ਦੇ ਵਿੱਚ। ਫਿਰ ਹੋਣੀ ਕਹਿੰਦੀ ਮਹਾਰਾਜ ਤੁਹਾਡੇ ਬੱਚੇ ਸ਼ਹੀਦ ਹੋ ਗਏ, ਤੁਸੀਂ ਆਪਣੇ ਬੱਚਿਆਂ ਦੇ ਇਹ ਮੱਥੇ ਚੁੰਮ ਲੈਂਦੇ, ਤੁਸੀਂ ਉਹਨਾਂ ਦੇ ਕਫਨ ਤਾਂ ਪਾ ਦਿੰਦੇ, ਤੁਸੀਂ ਉਹਨਾਂ ਦੇ ਫੁੱਲ ਚੁੱਕ ਲੈਂਦੇ। ਕਿਉਂਕਿ ਤੁਸੀਂ ਦੇਖੋ ਵੀ ਚਾਹੇ ਚਮਕੌਰ ਸਾਹਿਬ ਦੀ ਧਰਤੀ ਆ, ਚਾਹੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ, ਆਪਣੇ ਪਰਿਵਾਰਾਂ 'ਚ ਕਿਸੇ ਦੀ ਵੀ ਡੈਥ ਹੋ ਜਾਂਦੀ ਆ, ਆਪਾਂ ਉਦੋਂ ਤੱਕ ਸੰਸਕਾਰ ਨਹੀਂ ਕਰਦੇ। ਆਪਣਾ ਜੇ ਕੋਈ ਫੋਰਨ ਕੰਟਰੀ ਗਿਆ ਹੁੰਦਾ ਆਪਾਂ ਬੁਲਾਉਂਦੇ ਉਹਨੂੰ ਪਹਿਲਾਂ। ਨਾ ਤਾਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਨੇ ਜਦੋਂ ਸੰਸਕਾਰ ਕੀਤਾ, ਨਾ ਗੁਰੂ ਗੋਬਿੰਦ ਸਿੰਘ ਜੀ ਫਤਿਹਗੜ੍ਹ ਸਾਹਿਬ ਨੇ ਜਦੋਂ ਛੋਟਿਆਂ ਦਾ ਸੰਸਕਾਰ ਹੋਇਆ। ਦੇਖੋ ਏਡੇ ਮਹਾਨ ਗੁਰੂ ਸਾਹਿਬ, ਆਪਾਂ ਮਤਲਬ ਜਿਨ੍ਹਾਂ ਤੋਂ ਸਾਰਾ ਕੁਝ ਮੰਗਦੇ ਆ, ਜੋ ਆਪਾਂ ਨੂੰ ਸਾਰਾ ਕੁਝ ਦਿੰਦੇ ਨੇ, ਹਨਾ, ਉਹਨਾਂ ਦੇ ਬੱਚਿਆਂ ਦਾ ਜਦੋਂ ਇਹ ਸੰਸਕਾਰ ਹੋਇਆ ਵੀ ਨਾ ਤਾਂ ਗੁਰੂ ਸਾਹਿਬ ਨੇ ਫੁੱਲ ਚੁਗੇ, ਨਾ ਸੰਸਕਾਰ ਕੀਤਾ, ਨਾ ਮਹਾਰਾਜ ਜਦੋਂ, ਕਿਉਂਕਿ ਜਦੋਂ ਚਮਕੌਰ ਸਾਹਿਬ ਸੰਸਕਾਰ ਹੋਇਆ ਉਦੋਂ ਮਹਾਰਾਜ ਇੱਧਰ ਦੇ ਏਰੀਏ 'ਚ ਮਾਛੀਵਾੜਾ ਸਾਹਿਬ ਨੇ, ਕਟਾਣਾ ਸਾਹਿਬ ਨੇ, ਇੱਧਰ ਆਲਮਗੀਰ ਸਾਹਿਬ ਨੇ। ਜਦੋਂ ਛੋਟਿਆਂ ਦਾ ਸੰਸਕਾਰ ਹੋਇਆ ਉਦੋਂ ਗੁਰੂ ਸਾਹਿਬ ਉੱਧਰ ਨੇ ਰਾਏ ਕੱਲੇ ਕੋਲੇ, ਰਾਏਕੋਟ ਵੱਲ ਨੇ। ਇਹ ਮਤਲਬ ਨਾ ਗੁਰੂ ਗੋਬਿੰਦ ਸਿੰਘ ਜੀ ਨੂੰ ਸਾਰਾ ਕੁਝ ਹੀ ਪਤਾ ਸੀ। ਤੁਸੀਂ ਦੇਖੋ ਹਿਸਟਰੀ ਦੇ ਵਿੱਚ ਇਹ ਆਇਆ ਹੋਇਆ, ਜਦੋਂ ਗੁਰੂ ਸਾਹਿਬ ਪਹੁੰਚੇ ਨੇ ਰਾਏਕੋਟ, ਉਦੋਂ ਨੂਰੇ ਮਾਹੀ ਨੂੰ ਕਹਿੰਦੇ ਨੇ ਵੀ ਨੂਰਿਆ ਜਾ ਕੇ ਸਰਹੰਦ ਤੋਂ ਖਬਰ ਲੈ ਕੇ ਆ ਵੀ ਬੱਚਿਆਂ ਦਾ ਕੀ ਹਾਲ ਆ। ਤੁਸੀਂ ਧਿਆਨ ਨਾਲ ਸੋਚੋ ਵੀ ਜੇ ਗੁਰੂ ਸਾਹਿਬ ਨੇ ਨੂਰੇ ਮਾਹੀ ਨੂੰ ਰਾਏਕੋਟ ਤੋਂ ਭੇਜਿਆ ਆ, ਗੁਰੂ ਗੋਬਿੰਦ ਸਿੰਘ ਜੀ ਨੇ ਇਤਿਹਾਸ 'ਚ ਕਿਤੇ ਨਹੀਂ ਜ਼ਿਕਰ ਆਉਂਦਾ ਵੀ ਮਾਛੀਵਾੜਾ ਸਾਹਿਬ ਤੋਂ ਭਾਈ ਗਨੀ ਖਾਂ ਨਬੀ ਖਾਂ ਦੇ ਪਰਿਵਾਰ ਤੋਂ ਕਿਸ ਨੂੰ ਭੇਜਿਆ ਹੋਵੇ ਵੀ ਜਾ ਕੇ ਖਬਰ ਲੈ ਕੇ ਆ। ਧਿਆਨ ਨਾਲ ਸੋਚੋ, ਗੁਰੂ ਸਾਹਿਬ ਨੇ ਇੱਥੋਂ ਨਹੀਂ ਕਿਸੇ ਨੂੰ ਭੇਜਿਆ, ਗੁਲਾਬ ਰਾਏ punjab ਦੇ ਘਰੋਂ ਨਹੀਂ ਕਿਸੇ ਨੂੰ ਭੇਜਿਆ, ਉਹ ਉੱਥੋਂ ਹੀ ਕਿਉਂ? ਕਿਉਂਕਿ ਗੁਰੂ ਸਾਹਿਬ ਇਹੀ ਕੁਛ ਕਰਨ ਆਏ ਸੀ ਜਿਹੜੀ ਹੇਮਕੁੰਟ ਸਾਹਿਬ ਜੋ ਵੀ ਮਹਾਰਾਜ ਨੇ ਕਿਹਾ ਸੀ, ਹਨਾ। ਧਿਆਨ ਨਾਲ ਸੋਚੋ ਵੀ ਜਦੋਂ ਸ਼ਹੀਦੀਆਂ ਹੋ ਗਈਆਂ ਉਦੋਂ ਗੁਰੂ ਸਾਹਿਬ ਨੇ ਕਿਹਾ ਵੀ ਨੂਰਿਆ ਪਤਾ ਕਰਕੇ ਆ। ਇੱਥੇ ਵੀ ਜਿਹੜਾ ਮਾਛੀਵਾੜਾ ਸਾਹਿਬ ਦਾ ਸਥਾਨ ਆ, ਉੱਥੇ ਮਹਾਰਾਜ 2 ਦਿਨ 2 ਰਾਤਾਂ ਰਹੇ ਨੇ ਗਨੀ ਖਾਂ ਨਬੀ ਖਾਂ ਸਾਹਿਬ ਦੇ ਘਰੇ। ਮਹਾਰਾਜ ਇੱਥੋਂ ਭੇਜ ਸਕਦੇ ਸੀ, ਗਨੀ ਖਾਂ ਨਬੀ ਖਾਂ ਜੀ ਪਤਾ ਕਰਕੇ ਆਵੋ, ਨਹੀਂ, ਸਾਰਾ ਕੁਝ ਪਤਾ ਸੀ ਮਹਾਰਾਜ ਨੂੰ ਵੀ ਸ਼ਹੀਦੀਆਂ ਹੋਣੀਆਂ, ਕਿਉਂਕਿ ਮਹਾਰਾਜ ਨੇ ਪੰਥ ਕੌਮ ਖੜੀ ਕਰਨੀ ਸੀ, ਪੰਥ ਇਹ ਜਾਣੀ ਜਾਣ, ਠੀਕ ਆ ਜੀ।
ਜਾਣੀ ਜਾਣ ਸੀ।
ਕਿਉਂਕਿ ਦੇਖੋ ਹੁਣ ਕੋਈ ਨਹੀਂ ਕਹਿ ਸਕਦਾ ਵੀ ਗੁਰੂ ਸਾਹਿਬ ਨੇ, ਦੇਖੋ ਕੁਐਸਚਨ ਹੀ ਨਹੀਂ ਬਣਦਾ, ਜਿਹੜਾ ਕੁਐਸਚਨ ਆ ਨਾ ਉਹੀ ਨਹੀਂ ਹੈਗਾ। ਕੋਈ ਨਹੀਂ ਕਹਿ ਸਕਦਾ ਵੀ ਤੁਹਾਡੇ ਗੁਰੂ ਸਾਹਿਬ ਨੇ ਪੁੱਤ ਬਚਾ ਲਏ, ਨਾ, ਮਤਲਬ ਇਹ ਨਹੀਂ ਗੁਰੂ ਸਾਹਿਬ ਨੇ ਕੁਛ ਵੀ ਨਹੀਂ ਬਚਾਇਆ। ਮਤਲਬ ਐਡੇ ਮਹਾਨ ਗੁਰੂ, ਜੇ ਦੇਖਿਆ ਜਾਵੇ ਇਹ ਬਹੁਤ ਨਿਊਜ਼ ਆਉਂਦੀਆਂ ਹੁੰਦੀਆਂ ਨੇ ਵੀ ਕਿਸੇ ਲੀਡਰ ਨੇ ਆਪਣਾ ਘਰ ਭਰ ਲਿਆ, ਕਿਸੇ ਮਹਾਂਪੁਰਖਾਂ ਨੇ, ਸਾਧੂ ਕੋਈ ਤਰ੍ਹਾਂ ਤਰ੍ਹਾਂ ਦੇ ਹੁੰਦੇ ਨੇ, ਗਲਤ ਠੀਕ ਵੀ ਹਨਾ, ਪਰ ਦੇਖੋ ਕੋਈ ਮਤ ਕਹਿ ਨਹੀਂ ਸਕਦਾ, ਕੋਈ ਕੁਐਸਚਨ ਨਹੀਂ। ਮਹਾਰਾਜ ਨੇ ਪੁੱਤ ਆਪਣੇ ਵਾਰ ਤੇ ਸਰਬੰਸ ਵਾਰਤਾ ਕੌਮ ਦੇ ਕਰਕੇ ਕੌਮ ਬਚਾ ਲਈ, ਠੀਕ ਹੈ ਜੀ। ਤੁਸੀਂ ਦੇਖੋ ਮਤਲਬ ਕਿ ਹਜੂਰ ਸਾਹਿਬ ਜਦੋਂ ਮਹਾਰਾਜ ਗਏ ਨੇ ਗੁਰੂ ਸਾਹਿਬ ਦੇ ਨਾਲ, ਉਹਨਾਂ ਦੇ ਜਿਹੜੀ ਬਿੰਦੀ ਸੰਤਾਨ ਆ ਉਹਨਾਂ 'ਚ ਕੋਈ ਨਹੀਂ ਹੈਗਾ, ਚਾਰੇ ਪੁੱਤ ਵਾਰ ਤੇ। ਠੀਕ ਆ ਜੀ, ਇੱਕ ਹੁੰਦੇ ਬਿੰਦੀ ਸੰਤਾਨ, ਇੱਕ ਹੁੰਦੇ ਨਾਦੀ। ਨਾਦੀ ਪੁੱਤ ਖਾਲਸਾ ਮਹਾਰਾਜ ਦਾ ਇਹ ਸ਼ਬਦ ਤੋਂ ਪੈਦਾ ਹੋਇਆ। ਮਤਲਬ ਕਿ ਸਾਰਾ ਕੁਝ ਮਹਾਰਾਜ ਉਹ ਵਾਰ ਗਏ ਆਪਣੇ ਤੇ, ਕਿਉਂਕਿ ਜਦੋਂ ਦੇਖੋ ਮਾਤਾ ਜੀ ਹੋਣੀ ਉੱਥੇ ਕਿੱਡਾ ਗੁਰੂ ਸਾਹਿਬ ਪਿਆਰ ਕਰਦੇ ਨੇ, ਕੌਣ ਇਹ ਇੰਨਾ ਕੋਈ ਨਹੀਂ ਕਰ ਸਕਦਾ। ਮਾਤਾ ਜੀ ਹੋਣੀ ਜਾ ਕੇ ਦਮਦਮਾ ਸਾਹਿਬ ਪੁੱਛਦੇ ਨੇ ਮਹਾਰਾਜ ਵੀ ਬੱਚੇ ਸਾਹਿਬਜ਼ਾਦੇ ਕਿੱਥੇ ਨੇ? ਮਹਾਰਾਜ ਕਹਿੰਦੇ ਇਨ ਪੁੱਤਰਨ ਕੇ ਸੀਸ ਪਰ, ਦੇਖੋ ਸਾਹਮਣੇ ਸਾਰਾ ਪੰਥ ਸਾਰੀ ਕੌਮ ਬੈਠੀ ਸੀਗੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਆਪਣੇ ਘਰਾਂ 'ਚ ਵਿਆਹ ਸ਼ਾਦੀਆਂ ਹੁੰਦੀਆਂ, ਕੋਈ ਡਾਲਰ ਵਾਰਦਾ, ਕੋਈ ਪੈਸੇ ਵਾਰਦਾ, ਲੱਖ ਰੁਪਈਆ ਵਾਰਦਾ, ਮਤਲਬ ਕਿ ਵਾਰ ਹੀ ਦਿੱਤਾ ਉੱਤੋਂ ਸਿਰ ਦੇ ਉੱਤੋਂ ਸਾਹਿਬਜ਼ਾਦੇ ਹੀ ਵਾਰ ਤੇ, ਹਨਾ। ਮਤਲਬ ਕਿ ਮਹਾਰਾਜ ਨੇ ਉਹ ਕਿਸੇ ਨੂੰ ਸਪੈਸ਼ਲ ਨਹੀਂ ਕਿਹਾ, ਸਾਰਿਆਂ ਨੂੰ ਕਿਹਾ ਆ। ਤੇ ਸਾਰੇ ਹੀ ਨਾ ਜਦੋਂ ਮਤਲਬ ਸਵੇਰੇ ਮੈਂ ਕਹਿੰਦਾ ਵੀ ਸ਼ੀਸ਼ੇ ਮੂਹਰੇ ਤਿਆਰ ਹੁੰਨੇ ਆਪਾਂ, ਚਾਹੇ ਕੋਈ ਵੀ ਆ, ਸ਼ੀਸ਼ੇ ਮੂਹਰੇ ਖੜ ਕੇ ਐਂ ਦੇਖਿਆ ਕਰੇ ਵੀ ਗੁਰੂ ਸਾਹਿਬ ਨੇ ਵੀ ਮੇਰੇ ਵੀ ਸਿਰ ਤੋਂ ਕਿਸੇ ਦਾ ਨਾਮ ਏ ਆ, ਕਿਸੇ ਦਾ ਬੀ ਆ, ਕੋਈ ਵੀ ਆ, ਕੋਈ ਸਿੰਘ ਆ, ਕੋਈ ਕੌਰ ਆ, ਵੀ ਗੁਰੂ ਸਾਹਿਬ ਨੇ ਵੀ ਮੈਂ ਕੌਣ ਆ, ਵੀ ਮੇਰੇ ਸਿਰ ਤੋਂ ਗੁਰੂ ਸਾਹਿਬ ਨੇ ਚਾਰ ਪੁੱਤ ਵਾਰੇ ਨੇ। ਹਰੇਕ ਸੋਚੇ, ਹਰੇਕ ਸਿੱਖ ਪਰਿਵਾਰ ਜਿਹੜਾ ਪੈਦਾ ਹੋਇਆ, ਕਿਉਂਕਿ ਗੁਰੂ ਸਾਹਿਬ ਨੇ ਸਾਰਿਆਂ ਨੂੰ ਕਿਹਾ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁੱਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਆਪਾਂ ਕਹਿ ਦਿੰਦੇ ਹਾਂ ਹਨਾ ਤੇ ਕੋਈ ਗੱਲ ਨਹੀਂ ਵੀ ਹਜੇ ਬਹੁਤ ਪੈਸੇ ਨੇ ਮੇਰੇ ਕੋਲ, ਉਹ ਕਹਿੰਦੇ ਵੀ ਚਾਰ ਮੂਏ ਤੋਂ ਕਿਆ ਹੁਆ, ਕਿ ਫਿਰ ਕੀ ਹੋ ਗਿਆ, ਬਹੁਤ ਜਿਉਂਦੇ ਨੇ, ਜੀਵਤ ਕਈ ਹਜ਼ਾਰ। ਵੀ ਗੁਰੂ ਸਾਹਿਬ ਨੇ ਕਿੱਡਾ ਆਪਣੇ ਤੇ ਆਪਾਂ ਨੂੰ ਪਿਆਰ ਕੀਤਾ ਹੈ ਵੀ ਆਪਾਂ ਘੱਟੋ ਘੱਟ ਮਹਾਰਾਜ ਦਾ ਇਹ ਧੰਨਵਾਦ ਕਰ ਸਕਦੇ ਹੀ ਨਹੀਂ, ਪਰ ਇੰਨਾ ਹੀ ਆਪਾਂ ਕਰ ਦਈਏ ਵੀ ਕੇਸ ਦਾੜ੍ਹੀਆਂ ਰੱਖ ਲਈਏ, ਅੰਮ੍ਰਿਤ ਛਕ ਲਈਏ, ਇਹੀ ਆ ਹਨਾ। ਦੇਖੋ ਕਿੱਡੀ ਵੱਡੀ ਗੱਲ ਆ, ਕੌਣ ਕਹਿ ਦੂਗਾ? ਮਹਾਰਾਜ ਕਹਿੰਦੇ ਵੀ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਇਸ ਕਰਕੇ ਸ਼ਹੀਦੀ ਦਿਹਾੜੇ ਤਾਂ ਹੀ ਨੇ ਵੀ ਜੇ ਆਪਾਂ ਉਹ ਰਸਤਿਆਂ ਤੇ, ਇੱਕ ਗੱਲ ਧਿਆਨ ਨਾਲ ਸੋਚੋ, ਸ਼ਹੀਦੀਆਂ ਹੋਈਆਂ ਹੀ ਤਾਂ ਨੇ ਉਹਨਾਂ ਨੇ ਸਿੱਖੀ ਨਹੀਂ ਛੱਡੀ। ਜੇ ਸਿੱਖੀ ਛੱਡ ਦਿੰਦਾ ਸ਼ਹੀਦ ਨਹੀਂ ਸੀ ਹੋਣਾ। ਸਿੱਖੀ ਨਹੀਂ ਛੱਡੀ, ਸ਼ਹੀਦੀਆਂ ਹੋ ਗਈਆਂ। ਹੁਣ ਆਪਾਂ ਸਿੱਖੀ ਛੱਡਦੇ ਹਾਂ, ਆਪਾਂ ਕਹਿੰਦੇ ਹਾਂ ਵੀ ਅਸੀਂ ਸਾਹਿਬਜ਼ਾਦਿਆਂ ਨੂੰ ਮੰਨਦੇ ਹਾਂ। ਇਸ ਕਰਕੇ ਨੌਜਵਾਨ ਬਹੁਤ ਜਾਂਦੇ ਨੇ ਫਤਿਹਗੜ੍ਹ ਸਾਹਿਬ, ਸਰਹੰਦ, ਚਮਕੌਰ ਸਾਹਿਬ, ਪਿਆਰ ਕਰਦੇ ਨੇ ਸਾਹਿਬਜ਼ਾਦਿਆਂ ਨੂੰ, ਬੁਲਾਏ ਜਾਂਦੇ ਨੇ ਸਾਹਿਬਜ਼ਾਦਿਆਂ ਵੱਲੋਂ ਤਾਂ ਹੀ ਜਾਂਦੇ ਨੇ। ਉਹ ਅੱਗੇ ਹੋਰ ਵਧਣ, ਜਾ ਕੇ ਉੱਥੇ ਕੋਈ ਸਿੱਖੀ, ਕੋਈ ਮਹਾਰਾਜ ਨੂੰ ਪਿਆਰ ਦੀ ਗੱਲ ਪ੍ਰੋਮਿਸ ਕਰਕੇ ਆਉਣ, ਮਹਾਰਾਜ ਤੁਹਾਡੇ ਕਰਕੇ ਸਾਡੀ ਇੰਨੀ ਟੌਰ ਆ, ਸਰਦਾਰੀ ਆ, ਵੀ ਅਸੀਂ ਅੱਜ ਤੋਂ ਬਾਅਦ ਕੇਸ ਦਾੜੀਆਂ ਨਹੀਂ ਕਟਾਵਾਂਗੇ। ਕਿਉਂਕਿ ਗੁਰੂ ਸਾਹਿਬ ਨੂੰ ਪਿਆਰ ਸਾਹਿਬਜ਼ਾਦਿਆਂ ਨੂੰ ਕਰਦੇ ਸਾਰੇ ਹੀ ਨੇ। ਹੁਣ ਪੁਰਾਣੇ ਸਮੇਂ 'ਚ ਚਾਹੇ ਕਿਸੇ ਨੇ ਆਹ ਕਹਿੰਦੇ ਹੁੰਦੇ ਨੇ ਮੰਡੀਰ ਇੱਥੇ ਟਰੈਕਟਰਾਂ ਵਾਲੀ ਵੱਡੇ ਵੱਡੇ ਟਾਇਰਾਂ ਵਾਲੀ ਫਿਰਦੀ ਆ, ਪਰ ਉਹ ਮੰਡੀਰ ਜਿਹਨੂੰ ਕਿਹਾ ਜਾਂਦਾ ਉਹਨਾਂ ਨੇ ਹੜ੍ਹਾਂ 'ਚ ਕਿੰਨੀ ਸੇਵਾ ਕੀਤੀ ਆ, ਹਨਾ। ਹੁਣ ਚਲੋ ਉਹ ਵੀ ਜਾਂਦੇ ਨੇ, ਜੇ ਜਾਂਦੇ ਨੇ ਉਹ ਆਹ ਦਿਨਾਂ 'ਚ ਕਿਤੇ ਹੋਰ ਘੁੰਮਣ ਨਹੀਂ ਜਾਂਦੇ, ਨਹੀਂ ਤਾਂ ਅਗਲਾ ਕਹੇ ਯਾਰ ਮੈਂ ਤਾਂ ਫਿਲਮ ਦੇਖ ਆਉਣਾ ਜਾਂ ਮੈਂ ਕਿਤੇ ਹਿਲ ਸਟੇਸ਼ਨ ਤੇ ਘੁੰਮੇ ਆਉਣਾ। ਨਹੀਂ, ਜੇ ਮਹਾਰਾਜ ਨੂੰ ਪਿਆਰ ਕਰਦੇ ਹਾਂ, ਉੱਥੇ ਜਦੋਂ ਗਏ ਉੱਥੇ ਪ੍ਰਬੰਧਕ ਇਹ ਇਕੱਲੀ SGPC ਨਹੀਂ ਹੈਗੀ। ਪ੍ਰਬੰਧਕ ਕੌਣ ਹੁੰਦਾ? ਜਿਹਨੂੰ ਸਮਝ ਆ, ਕੋਈ ਵੀ ਹੋਵੇ, ਹਨਾ। ਹੁਣ ਮੰਨ ਲਓ ਉੱਥੇ ਕਿਸੇ ਦੇ ਕੇਸ ਕੱਟੇ ਨੇ। ਹੋਰ ਜਿਹੜੇ ਸਮਝਦਾਰ ਬੰਦੇ ਨੇ ਉਹ ਹਰੇਕ ਨੂੰ ਪਿਆਰ ਨਾਲ, ਰਾਜੇ ਤੂੰ ਇੱਥੇ ਆ ਗਿਆ, ਹਾਂ ਤੂੰ ਇੱਥੇ ਆ ਗਿਆ, ਤੇਰਾ ਸ਼ਾਬਾਸ਼, ਇੱਥੇ ਹੁਣ ਤੂੰ ਸੇਵਾ ਕਰ। ਜਦੋਂ ਤੁਸੀਂ ਪਿਆਰ ਨਾਲ ਉਹਨਾਂ ਨਾਲ ਬੋਲੋਗੇ, ਅਗਲਾ ਗੱਲ ਮੰਨਦਾ ਹੀ ਆ। ਹਾਂ, ਮਤਲਬ ਕਹਿਣ ਦਾ ਭਾਵ ਵੀ ਜਦੋਂ ਆਪਾਂ ਉੱਥੇ ਕੋਈ ਪਹੁੰਚਦਾ ਨੌਜਵਾਨ, ਆਪਾਂ ਕਹਿੰਦੇ ਲੈ ਤੇ ਤੂੰ ਇੱਥੇ ਆ ਗਿਆ, ਤੈਨੂੰ ਮਰਿਆਦਾ ਦਾ ਨਹੀਂ ਪਤਾ, ਇਹ ਨਹੀਂ ਪਤਾ। ਦੇਖੋ ਜਦੋਂ ਸਕੂਲ ਦੇ ਵਿੱਚ, ਹੁਣ ਸਕੂਲ 'ਚ ਜਦੋਂ ਬੱਚਾ ਜਾਂਦਾ ਨਾ, ਕਈ ਤਰੀਕਿਆਂ ਨਾਲ ਜਾਂਦਾ ਆ। ਕਈ ਬੱਚੇ ਤਾਂ ਆਪਣੇ ਆਪ ਜਾਂਦੇ ਨੇ ਉੱਠ ਕੇ, ਕਈ ਬੱਚਿਆਂ ਨੂੰ ਟੌਫੀਆਂ ਕੋਈ ਚੀਜ਼ਾਂ ਦੇਣੀਆਂ ਪੈਂਦੀਆਂ ਨੇ, ਕਈਆਂ ਨੂੰ ਕੁੱਟ ਕੇ ਭੇਜਿਆ ਜਾਂਦਾ ਆ, ਕਈਆਂ ਨੂੰ ਛੱਡ ਕੇ ਆਉਂਦੇ ਨੇ ਸਕੂਲੇ ਕੁੱਟ-ਕੁੱਟ ਕੇ ਮਾਰ ਕੇ ਵੀ ਬੈਂਚ ਚੜ੍ਹ ਦਿੰਦੇ ਨੇ। ਹੁਣ ਸਕੂਲ ਕੀ ਆ, ਜਿਹੜਾ ਜਵਾਕ ਕੁੱਟ ਕੇ ਸਕੂਲ ਭੇਜਦੇ ਆ, ਜਦੋਂ ਸਕੂਲ ਦਾ ਗੇਟ ਦੇ ਅੰਦਰ ਜਵਾਕ ਚਲੇ ਗਿਆ ਨਾ, ਪੇਰੈਂਟਸ ਦੀ ਟੈਨਸ਼ਨ 100% ਖਤਮ ਹੋ ਜਾਂਦੀ ਹੈ ਵੀ ਅੰਦਰ ਚਲੇ ਗਿਆ, ਬਸ ਹੁਣ ਬੱਚੇ ਨੇ ਠੀਕ ਮੁੜਨਾ ਘਰੇ। ਸਨਾ ਸਮਝ ਜਾਣਦੇ ਨਾ ਇਹ ਗੱਲ ਨੂੰ? ਜਦੋਂ ਬੱਚਾ ਧੱਕੇ ਨਾਲ ਵੀ ਆਪਾਂ ਭੇਜ ਦਿੰਨੇ ਆ, ਜਦੋਂ ਬੱਚਾ ਵਾਪਸ ਆਉਂਦਾ ਆ, ਉਹਨੂੰ ਪੁੱਛੀਦਾ ਵੀ ਕਿਵੇਂ ਰਿਹਾ ਸਕੂਲ 'ਚ, ਬਹੁਤ ਵਧੀਆ ਜੀ ਲੱਗਿਆ। ਜਿਹਦਾ ਸਵੇਰੇ ਜਾਣ ਦਾ ਨਹੀਂ ਸੀ ਜੀ ਕਰਦਾ, ਉਦੋਂ ਹੀ ਜਿਹੜੇ ਨੌਜਵਾਨ ਨੂੰ ਆਪਾਂ ਮੰਡੀਰ ਕਹਿੰਦੇ ਆ, ਦੇਖੋ ਉਹ ਵੀ ਆਉਂਦੇ ਨੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਉਂਦੇ ਨੇ। ਆ ਗਏ ਪ੍ਰਬੰਧਕ ਜਿਹੜੇ ਸਮਝਦਾਰ ਲੋਕ ਨੇ, ਉਹਨਾਂ ਨੂੰ ਪਿਆਰ ਨਾਲ ਗੱਲ ਕਰਨ ਵੀ ਆਪਣੇ ਬਾਬੇ ਨੇ, ਹਨਾ, ਵੀ ਉਹਨਾਂ ਕਰਕੇ ਆਪਾਂ ਪਿਆਰ ਨਾਲ ਜੋ ਮਰਜ਼ੀ ਕਰਾ ਲਓ, ਉਹਨਾਂ ਨੂੰ ਉੱਥੇ ਸਾਂਭੋ, ਉਹਨਾਂ ਨੂੰ ਇੰਪੋਰਟੈਂਸ ਦੇਵੋ। ਕਿਉਂ ਇੰਪੋਰਟੈਂਸ ਪਿਆਰ ਮਿਲੂਗਾ, ਉਹ ਬਦਲਣਗੇ। ਹਾਂ।
ਤੇ ਇੱਕ ਹੋਰ ਵੀ ਇਤਿਹਾਸਕਾਰ ਜੋੜਦੇ ਨੇ ਵੀ ਜਿਹੜੇ ਛੋਟੇ ਸਾਹਿਬਜ਼ਾਦਿਆਂ ਜਦੋਂ ਕਚਹਿਰੀ 'ਚ ਪੇਸ਼ ਕੀਤਾ ਜਾਂਦਾ ਏ, ਉਹਨਾਂ ਦੇ ਅੱਖਾਂ ਤੇ ਗਲੇਲਾਂ ਮਾਰੀਆਂ ਜਾਂਦੀਆਂ ਨੇ।
ਹਾਂਜੀ, ਹਾਂ, ਸਜ਼ਾਵਾਂ ਦੇਖੋ ਮੇਰੀ ਗੱਲ ਸੁਣੋ, ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨ ਵਾਸਤੇ ਪੂਰਾ ਦੇਸ਼, ਦੇਸ਼ ਤੋਂ ਬਾਹਰ ਦੀਆਂ ਤਾਕਤਾਂ ਵੀ ਲੱਗੀਆਂ ਹੋਈਆਂ ਸੀਗੀਆਂ, ਛੋਟੀ ਗੱਲ ਨਹੀਂ ਸੀਗੀ। ਗਲੇਲਾਂ ਵੀ ਮਾਰੀਆਂ ਗਈਆਂ ਨੇ, ਇੱਥੇ ਜ਼ਿਬਾ ਵੀ ਕੀਤਾ ਆ ਖੰਜਰ ਮਾਰ ਕੇ, ਹੋਰ ਬਹੁਤ ਸਜ਼ਾਵਾਂ, ਠੀਕ ਆ। ਮਤਲਬ ਕਿ ਇਹ ਢੂਈ ਤੇ ਉੱਤੇ ਜਾਂ ਹੋਰ ਜਿਵੇਂ ਆਪਾਂ ਜਾਂ ਆਪਣੀ ਲੈਦਰ ਦੀ ਬੈਲਟ ਹੁੰਦੀ ਆ, ਆਹ ਚੀਜ਼ਾਂ ਨਾਲ ਵੀ ਉਸ ਟਾਈਮ ਜੋ ਸੀਗਾ ਉਹਦੇ ਨਾਲ ਵੀ ਸਜ਼ਾ ਦਿੱਤੀ ਗਈ ਆ। ਮਤਲਬ ਕਿ ਦੇਖੋ ਇੱਕੋ ਕਾਰਨ ਸੀ ਵੀ ਜੇ ਕਿਤੇ ਨਾ ਕਿਤੇ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਜਾਂ ਇਹ ਇੰਨੀ ਗੱਲ ਕਹਿਣ ਵੀ ਬੁਲਾਵੋ ਸਾਡੇ ਪਿਤਾ ਜੀ ਨੂੰ, ਅਸੀਂ ਉਹਨਾਂ ਨੂੰ ਕਹਿ ਦਿੰਨੇ ਆ, ਹਨਾ, ਮਤਲਬ ਇਹ ਝੁਕਾਉਣ ਦੀ ਗੱਲ ਕਰਨਾ ਚਾਹੁੰਦੇ ਸੀਗੇ, ਸਮਝਣਾ ਮੇਰੀ ਗੱਲ। ਪਰ ਮਤਲਬ ਜਿੰਨੀ ਸਜ਼ਾਵਾਂ ਆਪਾਂ ਨੂੰ ਤਾਂ ਪਤਾ ਵੀ ਨਹੀਂ ਹੈਗਾ, ਇੰਨਾ ਟੌਰਚਰ ਜ਼ਿਆਦਾ। ਹੁਣ ਠੰਡੇ ਬੁਰਜ ਵਿੱਚ ਕਿਤੇ ਕੁਝ ਖਾਣ ਨੂੰ ਦਿੱਤਾ ਹੋਣਾ, ਕੁਝ ਵੀ ਨਹੀਂ ਦਿੱਤਾ ਹੈਗਾ, ਹਨਾ। ਇਹੀ ਗੱਲ ਸੀਗੀ ਵੀ ਜੇ ਇਹੀ ਬਿਆਨ ਦੇ ਦੇਣ ਵੀ ਅਸੀਂ ਝੁੱਕ ਗਏ, ਵੀ ਅਸੀਂ ਜਿੱਤ ਜਾਂਗੇ, ਮਤਲਬ ਬਹੁਤ ਟੌਰਚਰ ਤਾਂ ਬਹੁਤ ਜ਼ਿਆਦਾ।
ਤੇ ਅੱਗੇ ਵੀ ਜਿਹੜੀ ਆਉਂਦੀ ਹੈ ਵੀ ਨਾ, ਜਦੋਂ ਅਸਥੀਆਂ ਪਾਈਆਂ ਗਈਆਂ, ਉਹ ਵੀ ਨਗਰ ਕੀਰਤਨ ਅੱਗੇ ਜਾਂਦਾ, ਉਹਦੇ ਬਾਰੇ ਇਤਿਹਾਸ ਲੋਕਾਂ ਨੂੰ ਘੱਟ ਪਤਾ ਹੈ। ਆਲੋ ਅਰਖ ਗੁਰਦੁਆਰਾ ਸਾਹਿਬ ਅਸਥੀਆਂ ਪਾਈਆਂ ਜਾਂਦੀਆਂ ਨੇ, ਉਹ ਇਤਿਹਾਸ ਕੀ ਹੈ ਥੋੜ੍ਹਾ ਜਿਹਾ?
ਜੋਤੀ ਸਰੂਪ ਸਾਹਿਬ,
ਜੋਤੀ ਸਰੂਪ ਤੋਂ ਵੀ ਅੱਗੇ ਨਗਰ ਕੀਰਤਨ ਜਾਂਦਾ ਜੀ ਆਲੋ ਅਰਖ, ਜਿਹੜਾ ਉਧਰ ਭਵਾਨੀਗੜ੍ਹ ਵਾਲੀ ਸਾਈਡ ਹੈ, ਉਹਦਾ ਪਤਾ ਕੁਛ?
ਹਾਂ, ਇੱਕ ਵਾਰ ਮੈਂ ਨਹੀਂ, ਇਹਦੇ ਬਾਰੇ ਮੈਨੂੰ ਪ੍ਰੋਪਰ ਨਹੀਂ ਪਤਾ ਹੈਗਾ।
ਚਲੋ ਨਹੀਂ, ਹਾਂ ਚਲੋ, ਹਾਂਜੀ,
ਮੈਂ ਅੱਗੇ ਸੁਣਿਆ ਜ਼ਰੂਰ ਸੀਗਾ ਵੀ ਜਦੋਂ, ਕਿਉਂਕਿ ਉੱਥੇ ਸੰਸਕਾਰ ਹੋ ਗਿਆ ਹਨਾ, ਵੀ ਉਹ ਅਸਥੀਆਂ ਵੀ ਮਹਾਰਾਜ ਦੀਆਂ ਵੀ ਸਾਹਿਬਜ਼ਾਦਿਆਂ ਦੀਆਂ ਅੱਗੇ, ਪਰ ਕਈ ਮੰਨਦੇ ਨੇ ਵੀ ਉੱਥੇ ਹੀ ਨੇ ਹਨਾ। ਦੇਖੋ, ਇਹ ਗੱਲ ਮੈਂ ਤੁਹਾਨੂੰ ਦੱਸਦਾ, ਹੁਣ ਕਈ ਤਾਂ ਇਹੀ ਮੰਨਦੇ ਨੇ ਵੀ ਉੱਥੇ ਹੀ ਇਹ ਸਾਰਾ ਕੁਝ ਕਰਕੇ ਵੀ ਉੱਥੇ ਹੀ ਸਮਾਧ ਜਾਂ ਕਹ ਲਓ ਉੱਥੇ ਸਾਰਾ ਕੁਝ ਕਰਤਾ ਹਨਾ, ਕਿਉਂਕਿ ਵੀ ਉੱਥੇ ਹੁਣ ਜੋਤੀ ਸਰੂਪ ਸਾਹਿਬ ਸਾਰੇ ਮੱਥਾ ਟੇਕਦੇ ਨੇ। ਕਈ ਜਿਵੇਂ ਤੁਸੀਂ ਕਿਹਾ ਉਵੇਂ ਹੀ, ਹਾਂ, ਕੁਝ ਵੀ ਹੋ ਸਕਦਾ, ਚਾਹੇ ਅਸਥੀਆਂ ਉੱਥੇ ਚਾਹੇ ਅਸਥੀਆਂ ਇੱਥੇ। ਸਾਡਾ ਇਹ ਇਸ਼ੂ ਨਾ ਕੋਈ ਨਹੀਂ ਹੈਗਾ ਵੀ ਇਹ ਇਸ਼ੂ ਬਣਾਈਏ ਨਾ। ਗੱਲ ਤਾਂ ਸਿਰਫ ਇੰਨੀ ਆ, ਉਹ ਕੰਮ ਸਾਡੇ ਲਈ ਕਰ ਗਏ, ਅਸੀਂ ਉਹਨਾਂ ਦੀ ਕਿੰਨੀ ਕੁ ਮੰਨੀ ਆ। ਧਿਆਨ ਨਾਲ ਗੱਲ ਸੋਚੋ, ਅਸਥੀਆਂ ਚਾਹੇ ਉੱਥੇ ਨੇ ਚਾਹੇ ਉੱਥੇ ਨੇ। ਤੁਹਾਡੀ ਗੱਲ ਮੈਂ ਵੀ ਮੇਰੇ ਦਿਮਾਗ 'ਚ ਆ ਗਈ ਹੈਗੀ ਆ, ਇਹ ਗੱਲ ਚੱਲਦੀ ਆ। ਗੱਲ ਇਹ ਆ, ਜਦੋਂ ਆਪਣੀ ਮੌਤ ਹੋਣੀ ਆ, ਧਰਮਰਾਜ ਨੇ ਜਾਂ ਕਹ ਲਓ ਗੁਰੂ ਗੋਬਿੰਦ ਸਿੰਘ ਜੀ ਮੂਹਰੇ ਆਪਾਂ ਜਾਣਾ ਆ, ਉਹਨਾਂ ਨੇ ਇਹ ਨਹੀਂ ਪੁੱਛਣਾ ਵੀ ਤੁਸੀਂ ਪਤਾ ਕਰ ਲਿਆ ਸੀ ਵੀ ਅਸਥੀਆਂ ਕਿੱਥੇ ਨੇ, ਨਹੀਂ। ਉਹਨਾਂ ਨੇ ਇਹ ਕਹਿਣਾ ਸੀ ਵੀ ਤੂੰ ਕੰਮ ਕੀ ਕਰਕੇ ਆਇਆ, ਕੰਮ ਦੱਸ।
ਕੰਮ ਕੀ।
ਹੁਣ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਫੋਰਨ ਕੰਟਰੀਆਂ ਵਿੱਚ ਦੂਰ ਦੂਰ ਤੱਕ ਕਦੇ ਇੰਡੀਆ ਆ ਹੀ ਨਹੀਂ ਸਕਦੇ, ਉਹ ਇਹੋ ਜਿਹੇ ਕਈ ਵਾਰ ਫਸੇ ਹੁੰਦੇ ਨੇ। ਪਰ ਇਹ ਨਹੀਂ ਆਪਾਂ ਕਹਿ ਸਕਦੇ ਵੀ ਉਹ ਸਿੱਖੀ ਤੋਂ ਪਰੇ ਹੋ ਸਕਦਾ। ਕੀ ਪਤਾ ਉਹ ਸਾਹਿਬਜ਼ਾਦਿਆਂ ਨੂੰ ਕਿੰਨਾ ਮੰਨਦਾ ਹੋਵੇ, ਉੱਥੇ ਹੀ ਕਿੰਨਾ ਨਿਤਨੇਮ ਹੋਵੇ, ਕਿੰਨੀ ਗੱਲ ਮੰਨਦਾ ਹੋਵੇ। ਠੀਕ ਆ, ਸਮਝਣਾ ਮੇਰੀ ਗੱਲ? ਚਾਹੇ ਅਸਥੀਆਂ ਇੱਥੇ ਨੇ ਚਾਹੇ ਉੱਥੇ ਨੇ, ਪਰ ਉਹਨਾਂ ਦੀ ਜਿਹੜੀ ਪਾਵਰ ਆ ਉਹ ਤਾਂ ਸਾਰੇ ਪਾਸੇ ਨੇ, ਇੱਥੇ ਵੀ ਨੇ, ਮਾਛੀਵਾੜਾ ਸਾਹਿਬ ਵੀ ਨੇ। ਹਾਂ, ਇਹ ਚੀਜ਼ ਆ।
ਲਾਸਟ ਵਿੱਚ ਕੀ ਕਹੋਗੇ ਹੁਣ ਆਪਣਾ ਸਾਰਾ ਤੁਸੀਂ ਇਤਿਹਾਸ ਬਹੁਤ ਸੋਹਣਾ ਦੱਸਿਆ ਵੀ ਜਦੋਂ ਸ਼ੁਰੂ ਹੋਇਆ ਅਨੰਦਪੁਰ ਸਾਹਿਬ ਤੋਂ ਤੇ ਫਤਿਹਗੜ੍ਹ ਸਾਹਿਬ ਤੱਕ, ਜੋਤੀ ਸਰੂਪ ਤੱਕ ਜਦ ਨਗਰ ਕੀਰਤਨ ਨਿਕਲਦਾ ਏ ਪੜਾਅ ਦਰ ਪੜਾਅ।
ਹਾਂ ਹਾਂਜੀ ਹਾਂਜੀ, ਲਾਸਟ, ਹਾਂ, ਲਾਸਟ ਵਿੱਚ ਇਹੀ ਬੇਨਤੀ ਆ ਵੀ ਆਪਾਂ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਸਾਰੇ ਪਾਸੇ ਆਪਾਂ ਜਾਈਏ ਤੇ ਜਾ ਕੇ ਸਾਹਿਬਜ਼ਾਦਿਆਂ ਨੂੰ ਇਹ ਕਹੀਏ ਵੀ ਤੁਹਾਡੇ ਕਰਕੇ ਅਸੀਂ ਜਿਉਂਦੇ ਆ, ਵੀ ਅਸੀਂ ਪ੍ਰੋਮਿਸ ਕਰਦੇ ਆ ਵੀ ਅੱਜ ਤੋਂ ਬਾਅਦ ਵੀ ਕੇਸ ਦਾੜ੍ਹੀ ਨਹੀਂ ਕਟਾਵਾਂਗੇ, ਸ਼ਰਾਬ ਨਹੀਂ ਪੀਵਾਂਗੇ, ਵੀ ਅਸੀਂ ਤੁਹਾਡੇ ਬਣ ਕੇ ਜਿਉਵਾਂਗੇ।
ਹਾਂਜੀ,
ਕਿਉਂਕਿ ਜੇ ਇਹ ਔਰੰਗਜ਼ੇਬ ਦੀ ਗੱਲ, ਸਰਹੰਦ ਦੇ ਨਵਾਬ ਦੀ ਗੱਲ ਸਾਹਿਬਜ਼ਾਦਿਆਂ ਨੇ ਨਹੀਂ ਮੰਨੀ, ਜੇ ਆਪਾਂ ਮੰਨ ਲਈ ਔਰੰਗਜ਼ੇਬ ਦੀ ਗੱਲ, ਉਹ ਉਹੀ ਗੱਲ ਸੀ ਕਿ ਵੀ ਸਿੱਖੀ ਛੱਡ ਦਿਓ। ਆਪਾਂ ਜੇ ਛੱਡਦੇ ਹਾਂ ਫਿਰ ਆਪਾਂ ਸਰਹੰਦ ਦੇ ਨਵਾਬ ਦੇ ਕਹਾਵਾਂਗੇ, ਪਰ ਜੇ ਆਪਾਂ ਸਾਹਿਬਜ਼ਾਦਿਆਂ ਨੇ ਕਹਾਉਣਾ ਚਾਹੁੰਦੇ ਹਾਂ ਫਿਰ ਉਹ ਕੰਮ ਕਰੀਏ ਜੋ ਸਾਹਿਬਜ਼ਾਦਿਆਂ ਨੇ ਕੀਤਾ ਆ, ਤੇ ਉਹ ਕੰਮ ਨਾ ਕਰੀਏ ਜਿਹੜਾ ਸਾਹਿਬਜ਼ਾਦਿਆਂ ਨੇ ਨਹੀਂ ਕੀਤਾ।
ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ ਤੇ ਇਤਿਹਾਸ ਦੱਸਿਆ ਪੂਰਾ, ਜਿਹੜਾ ਅਨੰਦਪੁਰ ਸਾਹਿਬ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ ਜੋ ਨਗਰ ਕੀਰਤਨ ਨਿਕਲਦਾ, ਉਹ ਸਰਸਾ ਨਦੀ ਤੋਂ ਤਿੰਨ ਪੜਾਅ ਵਿੱਚ ਵੰਡਿਆ ਜਾਂਦਾ ਪਰਿਵਾਰ, ਤੇ ਸਾਰਾ ਇਤਿਹਾਸ ਦੱਸਿਆ ਜਿਵੇਂ ਸਫਰੇ ਸ਼ਹਾਦਤ ਚੱਲਦਾ ਏ ਉਹਦੇ ਉਸ ਤਰ੍ਹਾਂ ਹੀ ਜਿਹੜਾ ਪੜਾਅ ਦਰ ਪੜਾਅ ਜਿਹੜਾ ਇਹਨਾਂ ਨੇ ਇਤਿਹਾਸ ਦੱਸਿਆ ਪੂਰਾ।
ਧੰਨਵਾਦ। ਹਾਂਜੀ।
ਅਨੰਦਪੁਰ ਸਾਹਿਬ ਤੋਂ ਜਿਵੇਂ ਕਿਲ੍ਹਾ ਛੱਡਿਆ ਜਾਂਦਾ ਏ, ਫਿਰ ਉਸ ਤੋਂ ਬਾਅਦ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ, ਉੱਥੋਂ ਸਰਸਾ ਨਦੀ 'ਤੇ ਜਦੋਂ ਤਿੰਨ ਪੜਾਵਾਂ ਵਿੱਚ ਵੰਡਿਆ ਜਾਂਦਾ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਉਹ ਅਲੱਗ-ਅਲੱਗ ਦਿਸ਼ਾ ਵੱਲ ਚਲਾ ਜਾਂਦਾ, ਚਮਕੌਰ ਸਾਹਿਬ, ਕੁੰਮਾ ਮਾਸ਼ਕੀ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ, ਗੰਗੂ ਬ੍ਰਾਹਮਣ ਦੇ ਘਰੇ, ਸਹੇੜੀ ਤੇ ਮੋਰਿੰਡੇ ਜੇਲ੍ਹ ਵਿੱਚ ਵੀ ਰੱਖਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਲਾਸਟ ਵਿੱਚ ਜਿਹੜਾ ਸਮਾਪਤੀ ਹੁੰਦੀ ਹੈ ਫਤਿਹਗੜ੍ਹ ਸਾਹਿਬ ਤੇ ਉਸ ਤੋਂ ਬਾਅਦ ਨਗਰ ਕੀਰਤਨ ਨਿਕਲਦਾ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਤੱਕ। ਤੇ ਸਾਰਾ ਇਤਿਹਾਸ ਦੱਸਿਆ, ਬਹੁਤ ਹੀ ਸੋਹਣਾ ਇਤਿਹਾਸ ਦੱਸਿਆ। ਸਾਡੇ ਨਾਲ ਮੌਜੂਦ ਸੀਗੇ ਭਰਾ ਸਿਮਰਨ ਜੀ ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ। ਧੰਨਵਾਦ।